ਸਾਹਮਣੇ?
ਦੇਖੋ, ਜਥੇਦਾਰ ਸਾਹਿਬ ਨੇ ਜਿਸ ਤਰੀਕੇ ਕੱਲ੍ਹ ਕੌਮ ਨੂੰ ਸੁਚੇਤ ਕੀਤਾ, ਮੈਂ ਉਹਨਾਂ ਦਾ ਡਟ ਕੇ ਉਹਨਾਂ ਦੀ ਗੱਲ ਦਾ ਸਮਰਥਨ ਕਰਦਾ। ShiromaniAkaliDal ਡਟ ਕੇ ਉਹਨਾਂ ਦੇ ਇੱਕ ਇੱਕ ਲਫ਼ਜ਼ ਦੇ ਉੱਤੇ ਜਿਹੜਾ ਹੈਗਾ ਉਹਦਾ ਸਮਰਥਨ ਕਰਦਾ। ਔਰ ਉਹਨਾਂ ਨੇ ਉਹਨਾਂ ਸ਼ਕਤੀਆਂ ਦੀ ਪਹਿਚਾਣ ਕਰਨ ਵਾਸਤੇ ਕਿਹਾ ਸੀ ਜਿਹੜੀਆਂ ਸਿੱਖ ਸੰਸਥਾਵਾਂ ਨੂੰ, ਗੁਰਧਾਮਾਂ ਨੂੰ, ਸਾਡੇ ਸਿਧਾਂਤਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ। ਉਹਦੇ ਤੋਂ ਸੁਚੇਤ ਹੋਣ ਵਾਸਤੇ ਸਿੰਘ ਸਾਹਿਬ ਨੇ ਕਿਹਾ ਸੀ, ਜਿਹਦਾ ਅਸੀਂ ਸਾਰੇ ਸਮਰਥਨ ਕਰਦੇ ਹਾਂ। ਪਰ ਹੈਰਾਨੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕੁਝ ਲੀਡਰ ਜਿਹੜੇ ਆ ਅੱਜ ਸਵੇਰੇ ਸਵੇਰੇ ਜਿਹੜੇ ਹੈਗੇ ਆ ਬੜੀ ਮਾੜੀ ਸ਼ਬਦਾਵਲੀ ਵਰਤ ਕੇ ਜਿਹੜੀ ਹੈਗੀ ਆ ਉਹ ਸਿੰਘ ਸਾਹਿਬ ਦੇ ਬਿਆਨ ਦੀ ਉਹਨਾਂ ਨੇ ਆਲੋਚਨਾ ਕੀਤੀ ਹੈ। ਮੇਰਾ ਖਿਆਲ ਆਪਣੇ ਆਪ ਹੀ ਬਿੱਲੀ ਜਿਹੜੀ ਹੈ ਥੱਲੇ ਬਾਹਰ ਆ ਗਈ। ਸਿੰਘ ਸਾਹਿਬ ਨੇ ਤਾਂ ਸ਼ਕਤੀਆਂ ਦੀ ਗੱਲ ਕੀਤੀ ਸੀ ਤੇ ਇਹਨਾਂ ਨੂੰ ਪੁੱਛੋ ਵੀ ਤੁਸੀਂ ਸਵੇਰੇ ਸਵੇਰੇ ਉੱਠ ਕੇ ਕਿਉਂ ਪਿੱਟਣ ਲੱਗੇ। ਇਸ ਕਰਕੇ ਜਿਹੜੀ ਅੱਜ ਜਿਹੜਾ ਹਰਜੀਤ ਗਰੇਵਾਲ ਦੀ ਸਟੇਟਮੈਂਟ ਹੈ, ਬਹੁਤ ਮੰਦਭਾਗੀ ਸਟੇਟਮੈਂਟ ਹੈ। ਮੈਂ ਸਮਝਦਾ ਕਿ ਇਹ ਸਿੱਖਾਂ ਦੀ ਜਿਹੜੀ ਬਹੁਤ ਵੱਡੀ ਸੰਸਥਾ, ਸਿੰਘ ਸਾਹਿਬ ਦਾ ਬੜਾ ਵੱਡਾ ਅਪਮਾਨ ਕਰਨ ਵਾਲੀ ਗੱਲ ਹੈ ਔਰ ਉਹਨੂੰ ਆਪਣੇ ਲਫ਼ਜ਼ ਵਾਪਸ ਲੈ ਕੇ ਜਿਹੜੇ ਹੈਗੇ ਆ ਤੁਰੰਤ ਮਾਫੀ ਮੰਗਣੀ ਚਾਹੀਦੀ।